ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਆਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਸੋਢੀ ਸੁਲਤਾਨ, ਜਿਨ੍ਹਾਂ ਦੀ ਬਾਣੀ ਭਾਈ ਚੱਲ ਰਹੀ ਹੈ। ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਆਸਾ ਰਾਗ ਵਿੱਚ 14 ਸ਼ਬਦ ਭਾਈ ਸੰਪੂਰਨ ਹੋਏ ਹਨ। ਸਾਧ ਸੰਗਤ ਜੀਓ, ਸਤਿਗੁਰੂ ਦੇ ਸੱਤ ਸ਼ਬਦ ਪਾਤਸ਼ਾਹ ਜੀ ਦੇ ਸੰਪੂਰਨ ਹੋਏ ਹਨ। ਕੁੱਲ 14 ਸ਼ਬਦ ਪਾਤਸ਼ਾਹ ਜੀ ਦੇ ਆਸਾ ਰਾਗ ਵਿੱਚ ਸੰਪੂਰਨ ਕੀਤੇ ਹਨ। ਅਖੀਰਲੇ ਦੋ ਬੰਦ, ਤੀਜਾ ਬੰਦ ਛਛੰਤ ਦਾ ਮਹਾਰਾਜ ਜੀ ਆਰੰਭ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ। ਆਓ 448 ਅੰਗ ਤੇ ਪਾਤਸ਼ਾਹ ਜੀ ਦੇ ਇਹ ਸ਼ਬਦ ਸੁਭਾਏਮਾਨ ਹਨ ਜੀ, ਸਰਵਣ ਕਰੀਏ ਜੀ। ਤੂੰ ਸਤ ਪਰਮੇਸ਼ਰ ਸਦਾ ਅਬਿਨਾਸੀ, ਹਰ ਹਰ ਗੁਣੀ ਨਿਧਾਨ ਜੀਉ। ਹਰ ਹਰ ਪ੍ਰਭ ਏਕੋ ਅਵਰ ਨਾ ਕੋਈ, ਤੂੰ ਆਪੇ ਪੁਰਖ ਸੁਜਾਨ ਜੀਉ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਤੀਜੇ ਬੰਦ ਦੀ ਆਰੰਭਤਾ ਕਰਦੇ ਹਨ ਜੀ। ਸਤਿਗੁਰੂ ਜੀ ਜਗਿਆਸੂ ਪੁਰਖ, ਜਗਿਆਸੂ ਮੁਖ ਦੁਆਰਾ ਇਹ ਬੰਦ ਉਚਾਰਨ ਕਰਦੇ ਹਨ, ਬਚਨ ਕਰਦੇ ਹਨ, ਤੂੰ ਸਤ ਪਰਮੇਸ਼ਰ ਸਦਾ ਅਬਿਨਾਸੀ, ਹਰ ਹਰ ਗੁਣੀ ਨਿਧਾਨ ਜੀਉ। ਮਹਾਰਾਜ ਜੀ ਕਹਿੰਦੇ, ਹੇ ਪਰਮੇਸ਼ਰ ਜੀਓ, ਤੁਸੀਂ ਸਤ ਸਰੂਪ ਹੋ, ਭਾਵ ਕਿ ਤੁਹਾਡੀ ਮੂਰਤ ਸੱਤ ਹੈ, ਜੂਨਾਂ ਤੋਂ ਰਹਿਤ, ਸਰੀਰਾਂ ਤੋਂ ਪਰੇ, ਜਿਹੜਾ ਕਿ ਕਿਸੇ ਸਰੀਰ ਵਿੱਚ ਕਿਸੇ ਜੂਨ ਵਿੱਚ ਨਹੀਂ ਆਉਂਦਾ, ਉਹ ਪਰਮਾਤਮਾ ਹੀ ਹੈ ਸਤ ਸਰੂਪ। ਸਤ ਪਰਮੇਸ਼ਰ ਸਦਾ ਅਬਿਨਾਸੀ ਸਦਾ ਹੀ। ਅਬ ਨਾਸੀ ਭਾਵ ਕਿ ਔਗਣਾਂ ਨੂੰ ਨਾਸ ਕਰਨ ਵਾਲਾ ਉਹ ਪਰਮੇਸ਼ਰ ਅਬਿਨਾਸੀ ਹੈ, ਉਹ ਹਰ ਹਰ ਗੁਣੀ। ਮਹਾਰਾਜ ਜੀ ਕਹਿੰਦੇ ਤੁਸੀਂ ਗੁਣਾਂ ਦੇ ਖਜ਼ਾਨੇ ਹੋ, ਗੁਣੀ ਨਿਧਾਨ ਤੋਂ ਭਾਵ ਕਿ ਗੁਣਾਂ ਦੇ ਖਜ਼ਾਨੇ। ਹੇ ਠਾਕਰ ਜੀਓ, ਪਰਮੇਸ਼ਰ ਜੀਓ, ਤੁਸੀਂ ਗੁਣਵੰਤ ਹੋ, ਗੁਣਾਂ ਦੇ ਖਜ਼ਾਨੇ ਹੋ। ਹਰ ਹਰ ਪ੍ਰਭ ਏਕੋ ਅਵਰ ਨਾ ਕੋਈ, ਤੂੰ ਆਪੇ ਪੁਰਖ ਸੁਜਾਨ ਜੀਓ। ਮਹਾਰਾਜ ਜੀ ਫੇਰ ਮਹਿਮਾ ਕਰਦੇ ਹਨ, ਕਹਿੰਦੇ ਤੁਸੀਂ ਹਰ ਹਰ ਪ੍ਰਭੂ ਜੀਓ, ਇੱਕੋ ਹੋ ਤੁਸੀਂ, ਤੁਹਾਡੇ ਵਰਗਾ ਕੋਈ ਦੂਜਾ ਨਹੀਂ ਹੈ। ਮਹਾਰਾਜ ਜੀ ਕਹਿੰਦੇ ਹਰ ਹਰ ਪ੍ਰਭ ਏਕੋ ਅਵਰ ਨਾ ਕੋਈ। ਮਹਾਰਾਜ ਜੀ ਬਚਨ ਵੀ ਕਰਦੇ ਹਨ ਅਨੇਕਾਂ ਜਗ੍ਹਾ ਤੇ, ਸਭਨਾ ਜੀਆਂ ਕਾ ਇੱਕ ਦਾਤਾ। ਜਪਜੀ ਸਾਹਿਬ ਜੀ ਦੀ ਬਾਣੀ ਵਿੱਚ ਬਚਨ ਹੈ, ਸੋ ਮੈਂ ਵਿਸਰ ਨਾ ਜਾਈ, ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ, ਹਰ ਹਰ ਪ੍ਰਭ ਏਕੋ ਅਵਰ ਨਾ ਕੋਈ। ਮਹਾਰਾਜ ਜੀ ਕਹਿੰਦੇ ਹਰੀ ਇੱਕੋ ਹੀ ਪਰਮਾਤਮਾ, ਇੱਕੋ ਹੀ ਹੈ ਜਿਹੜਾ ਸ੍ਰਿਸ਼ਟੀ ਦਾ ਪਾਲਣਹਾਰ ਹੈ, ਉਹਦੇ ਵਰਗਾ ਮਹਾਰਾਜ ਜੀ ਕਹਿੰਦੇ ਦੂਜਾ ਕੋਈ ਨਜ਼ਰ ਨਹੀਂ ਆਉਂਦਾ, ਦਿਖਾਈ ਨਹੀਂ ਦਿੰਦਾ। ਤੂੰ ਆਪੇ ਪੁਰਖ ਸੁਜਾਨ ਜੀਓ। ਮਹਾਰਾਜ ਜੀ ਕਹਿੰਦੇ ਤੁਸੀਂ ਆਪੇ ਹੀ ਪੁਰਖ ਤੋਂ ਭਾਵ ਹੁੰਦਾ ਹੈ ਪਰਮੇਸ਼ਰ, ਜਿਹੜਾ ਕਿ ਸਾਰਿਆਂ ਸ੍ਰਿਸ਼ਟੀ ਦਾ ਮਾਲਕ ਹੈ, ਉਹ ਪਰਮਾਤਮਾ ਹਰੀ। ਸੁਜਾਨ ਉਹ ਸੂਝਵਾਨ ਹੈ, ਸਿਆਣਾ ਹੈ। ਅਸੀਂ ਤਾਂ ਭਾਵੇਂ ਆਪਣੇ ਆਪ ਨੂੰ ਸਿਆਣੇ ਕਹਿ ਦਿੰਦੇ ਹਾਂ ਕਿ ਸੂਝਵਾਨ ਅਸੀਂ ਬੜੇ ਚਤਰ ਹਾਂ, ਚਲਾਕ ਹਾਂ, ਪਰ ਪਿਆਰਿਓ ਮਾਲਕ ਤੋਂ, ਪਿਤਾ ਪਰਮੇਸ਼ਰ ਤੋਂ, ਪ੍ਰਭੂ ਤੋਂ ਸੂਝਵਾਨ ਕੋਈ ਨਹੀਂ ਹੈ। ਇੱਥੇ ਵੱਡੇ ਵੱਡੇ ਸਿਆਣਪਾਂ ਕਰਨ ਵਾਲੇ, ਚਤਰ ਗਿਆਨੀ ਕਹਾਉਣ ਵਾਲੇ ਮਹਾਰਾਜ ਜੀ ਦੇ ਅੱਗੇ ਜ਼ੀਰੋ ਹਨ। ਇਸ ਕਰਕੇ ਉਹ ਪਰਮਾਤਮਾ ਜਿਹੜਾ ਪ੍ਰਭੂ ਸਤਿਗੁਰੂ ਖੁਦ ਕਹਿ ਰਹੇ ਨੇ, ਗੁਰੂ ਰਾਮਦਾਸ ਜੀ ਕਹਿੰਦੇ ਤੂੰ ਆਪੇ ਪੁਰਖ ਸੁਜਾਨ ਜੀਓ, ਤੂੰ ਆਪ ਹੀ ਉਹ ਸਭ ਕੁਛ ਆਪੇ ਆਪਣੇ ਵਿੱਚ ਹੀ ਆਪੇ ਆਪ ਹੋ, ਸਿਆਣੇ ਹੋ, ਸੂਝਵਾਨ ਹੋ। ਪੁਰਖ ਸੁਜਾਨ ਤੂੰ ਪ੍ਰਧਾਨ, ਤੁਧ ਜੇਵੜ ਅਵਰ ਨਾ ਕੋਈ। ਮਹਾਰਾਜ ਜੀ ਕਹਿੰਦੇ ਤੁਸੀਂ ਪੁਰਖ ਸੁਜਾਨ ਹੋ, ਸੂਝਵਾਨ ਸਿਆਣੇ ਹੋ, ਤੁਸੀਂ ਪ੍ਰਧਾਨ ਹੋ। ਪ੍ਰਧਾਨਤਾ ਦਾ ਜਿਹੜਾ ਮਾਲਕ ਹੁੰਦਾ ਹੈ, ਜਿਹੜਾ ਸ੍ਰਿਸ਼ਟੀ ਨੂੰ ਪਾਲਦਾ ਹੈ, ਜਿਹਦੀ ਪ੍ਰਧਾਨਤਾ ਚੱਲ ਰਹੀ ਹੈ। ਅਸੀਂ ਤਾਂ ਆਪਣੇ ਆਪ ਬਣ ਜਾਂਦੇ ਹਾਂ ਨਾ ਸ੍ਰਿਸ਼ਟੀ ਦੇ ਲੋਕ, ਕਿ ਅਸੀਂ ਬੜੇ ਤਕੜੇ ਹਾਂ, ਪ੍ਰਧਾਨ ਹਾਂ, ਸੂਝਵਾਨ ਹਾਂ, ਸਾਡੇ ਵਰਗਾ ਕੋਈ ਚਲਾਉਣ ਵਾਲਾ ਥੋੜ੍ਹਾ ਕੋਈ, ਅਸੀਂ ਚਲਾਉਂਦੇ ਹਾਂ ਸਾਰਾ ਕੁਝ, ਸਾਡੇ ਅੰਦਰ ਹੀ ਚੱਲਦਾ। ਪਰ ਮਹਾਰਾਜ ਜੀ ਖੁਦ ਪ੍ਰਧਾਨ ਹਨ, ਸ੍ਰਿਸ਼ਟੀ ਦੇ ਮਾਲਕ। ਮਹਾਰਾਜ ਜੀ ਗੁਰੂ ਰਾਮਦਾਸ ਜੀ ਕਹਿੰਦੇ, ਉਹ ਮਹਾਰਾਜ ਜੀ ਖੁਦ ਨੂੰ, ਜੇ ਸਾਡੇ ਵਰਗਾ ਕੋਈ ਗੁਰੂ ਹੁੰਦਾ ਖੁਦ ਨੂੰ ਕਹਿ ਲੈਂਦਾ ਕਿ ਮੈਂ ਹੀ ਪ੍ਰਧਾਨ ਹਾਂ, ਪਰਮੇਸ਼ਰ ਕੀ ਹੈ, ਜ਼ੀਰੋ ਹੈ ਮੇਰੇ ਅੱਗੇ। ਪਰ ਮਹਾਰਾਜ ਜੀ ਗੁਰੂ ਰਾਮਦਾਸ ਜੀ ਦੇਖੋ ਪਰਮਾਤਮਾ ਨੂੰ ਕਹਿ ਰਹੇ ਹਨ, ਹਰੀ ਨੂੰ ਕਹਿ ਰਹੇ ਹਨ, ਕਹਿੰਦੇ ਪੁਰਖ ਜੀਓ ਤੁਸੀਂ ਸੁਜਾਨ ਹੋ, ਸੂਝਵਾਨ ਸਿਆਣੇ ਹੋ, ਅਸੀਂ ਤਾਂ ਤੁਹਾਡੇ ਬਾਰਕ ਹਾਂ, ਬੱਚੇ ਹਾਂ ਤੁਹਾਡੇ। ਤੇ ਮਹਾਰਾਜ ਜੀ ਕਹਿੰਦੇ ਤੁਸੀਂ ਪ੍ਰਧਾਨਤਾ ਦੇ ਮਾਲਕ ਹੋ, ਪ੍ਰਧਾਨ ਹੋ, ਤੁਧ ਜੇਵੜ ਅਵਰ ਨਾ ਕੋਈ। ਮਹਾਰਾਜ ਜੀ ਕਹਿੰਦੇ ਤੁਹਾਡੇ ਵਰਗਾ ਕੌਣ ਹੈ? ਇਹ ਸ੍ਰਿਸ਼ਟੀ ਵਿੱਚ ਮੈਂ ਤੱਕ ਕੇ ਦੇਖਿਆ, ਨਜ਼ਰ ਹੀ ਨਹੀਂ ਆਉਂਦਾ ਕੋਈ ਅਵਰ ਨਾ ਕੋਈ। ਕਹਿੰਦੇ ਤੁਹਾਡੇ ਵਰਗਾ ਦੂਜਾ ਕੋਈ ਹੋ ਹੀ ਨਹੀਂ ਸਕਦਾ। ਤੁਹਾਡੇ ਵਰਗਾ ਸੂਝਵਾਨ ਚਤਰ ਸਿਆਣਾ ਪ੍ਰਧਾਨ ਕੋਈ ਦੁਨੀਆ ਤੇ ਜੰਮ ਨਹੀਂ ਸਕਦਾ, ਹੋ ਨਹੀਂ ਸਕਦਾ। ਤੇਰਾ ਸ਼ਬਦ ਸਭ ਤੂੰ ਹੈ ਵਰਤ ਹੈ, ਤੂੰ ਆਪੇ ਕਰੇ ਸੋ ਹੋਏ। ਮਹਾਰਾਜ ਜੀ ਕਹਿੰਦੇ ਤੇਰਾ ਸ਼ਬਦ, ਸ਼ਬਦ ਦਾ ਅਰਥ ਇੱਥੇ ਬਣਦਾ ਹੈ ਹੁਕਮ। ਇੱਥੇ ਸ਼ਬਦ ਦਾ ਅਰਥ ਹੁਕਮ ਬਣਦਾ ਹੈ। ਮਹਾਰਾਜ ਜੀ ਕਹਿੰਦੇ ਤੇਰਾ ਹੁਕਮ ਸਭ ਤੂੰ ਹੈ ਵਰਤੈ, ਤੇਰਾ ਸ਼ਬਦ ਸਭ ਤੂੰ ਹੈ ਵਰਤੇ, ਭਾਵ ਤੇਰਾ ਹੁਕਮ। ਮਹਾਰਾਜ ਜੀ ਕਹਿੰਦੇ ਤੇਰਾ ਹੁਕਮ ਤੂੰ ਹੈ ਵਰਤੇ, ਤੂੰ ਹੀ ਤੂੰ ਵਰਤਾ ਰਿਹਾ ਹੈ, ਤੂੰ ਹੀ ਤੂੰ ਹੈ, ਤੇਰਾ ਹੀ ਹੁਕਮ ਵਰਤ ਰਿਹਾ, ਤੂੰ ਆਪੇ ਕਰੇ ਸੋ ਹੋਏ। ਮਹਾਰਾਜ ਜੀ ਕਹਿੰਦੇ ਜੋ ਤੁਧ ਭਾਵੈ ਸਾਈ ਭਲੀ ਕਾਰ, ਜੋ ਤੈਨੂੰ ਭਾਉਂਦਾ ਹੈ ਨਾ, ਚੰਗਾ ਲੱਗਦਾ, ਤੂੰ ਆਪੇ ਕਰੇ ਸੋ ਹੋਏ, ਆਪ ਹੀ ਤੂੰ ਕਰਦਾ ਹੈ। ਜੋ ਤੂੰ ਕਰਦਾ ਸੋਈ ਕੁਝ ਸ੍ਰਿਸ਼ਟੀ ਵਿੱਚ ਵਰਤਦਾ ਹੁੰਦਾ ਹੈ। ਇਹ ਤਾਂ ਦੁਨੀਆ ਨੂੰ ਭੁਲੇਖਾ ਕਿ ਆਹ ਹੋ ਜਾਵੇਗਾ, ਉਹ ਹੋ ਜਾਵੇਗਾ, ਇਹ ਕੁਝ ਕਰ ਦੇਵਾਂਗੇ, ਹਉਮੈ ਦੇ ਵਿੱਚ ਕਰਦੇ ਹਾਂ ਅਸੀਂ ਸਾਰਾ ਕੁਝ। ਤੇ ਮਹਾਰਾਜ ਜੀ ਤਾਂ ਖੁਦ ਕਹਿ ਰਹੇ, ਗੁਰੂ ਰਾਮਦਾਸ ਜੀ ਕਹਿੰਦੇ ਤੂੰ ਆਪੇ ਕਰੈ ਸੋ ਜੋ ਕੁਝ ਉਹ ਕਰਦਾ ਪਿਆਰਿਓ ਮਾਲਕ ਕਰਦਾ, ਕਰਤਾ ਕਰਦਾ, ਉਹੀ ਪ੍ਰਧਾਨ ਹੈ ਸ੍ਰਿਸ਼ਟੀ ਦਾ, ਉਹ ਕਰਨ ਯੋਗ ਹੈ, ਉਹਦਾ ਹੁਕਮ ਹੀ ਚੱਲ ਰਿਹਾ, ਤੂੰ ਆਪੇ ਕਰੇ ਸੋ ਹੋਏ। ਜੋ ਕੁਝ ਉਹ ਕਰ ਦਿੰਦਾ ਉਹੀ ਸ੍ਰਿਸ਼ਟੀ ਤੇ ਵਰਤਦਾ ਹੁੰਦਾ। ਸਾਡੇ 'ਚ ਕੋਈ ਪਾਵਰ ਨਹੀਂ ਅਸੀਂ ਸ੍ਰਿਸ਼ਟੀ ਨੂੰ ਚਲਾ ਲਈਏ।
ਜੇ ਪਾਵਰ ਹੁੰਦੀ ਤਾਂ ਅਸੀਂ ਤਾਂ ਤਹਿਸ ਨਹਿਸ ਕਰ ਦਿੰਦੇ, ਤੇ ਹੁਣ ਪਾਵਰ ਵੀ ਨਹੀਂ ਤਾਂ ਵੀ ਅਸੀਂ ਕਿਹੜਾ ਮੁੜਦੇ ਹਾਂ। ਹੁਣ ਪਾਵਰ ਨਹੀਂ ਹੈ ਸਾਡੇ ਕੋਲ ਸ੍ਰਿਸ਼ਟੀ ਨੂੰ ਖਰਾਬ ਕਰਨ ਦੀ, ਪਰ ਅਸੀਂ ਕੁਝ ਛੱਡਦੇ ਥੋੜ੍ਹਾ ਵਾ, ਕੋਈ ਅੰਤ ਥੋੜ੍ਹਾ ਛੱਡਿਆ, ਅਸੀਂ ਸ੍ਰਿਸ਼ਟੀ ਨੂੰ ਗਾਲੀ ਜਾਂਦੇ ਹਾਂ। ਸਾਡਾ ਵੱਸ ਨਹੀਂ ਚੱਲਦਾ, ਅਸੀਂ ਤਾਂ ਖਤਮ ਕਰ ਦਈਏ ਸਾਰਾ ਕੁਛ। ਅਸੀਂ ਸ੍ਰਿਸ਼ਟੀ ਦੀ ਦੁਰਵਰਤੋਂ ਕਰ ਲਿਆ, ਧਰਤੀ ਦੀ ਦੁਰਵਰਤੋਂ ਕਰ ਰਹੇ ਹਾਂ, ਪਾਣੀ ਦੀ ਦੁਰਵਰਤੋਂ ਕਰ ਰਹੇ ਹਾਂ, ਹਵਾ ਨੂੰ ਦੁਸ਼ਟ ਕਰ ਰਹੇ ਹਾਂ, ਕੋਈ ਛੱਡਿਆ ਥੋੜ੍ਹਾ ਸੀ ਪੱਲੇ। ਫਿਰ ਕਹਿੰਦੇ ਹਾਂ ਪਰਮੇਸ਼ਰ ਦਾ ਗੁਨਾਹ ਹੈ, ਉਹ ਕਰਤੇ ਦਾ ਗੁਨਾਹ ਹੈ, ਉਹ ਪਰਮਾਤਮਾ ਦਾ ਗੁਨਾਹ ਹੈ, ਉਹ ਇੰਨੇ ਦੁੱਖ ਦੇ ਰਿਹਾ ਸਾਨੂੰ। ਸਾਡੀ ਆਪਣੀ ਸਹੇੜੇ ਹੋਏ ਦੁੱਖ ਹਨ, ਅਸੀਂ ਕਾਬੂ ਨਹੀਂ ਪਾ ਸਕਦੇ ਆਪਣੇ ਆਪ 'ਤੇ। ਅਸੀਂ ਉਹ ਕੁਦਰਤ ਦੇ ਨਾਲ ਖਿਲਵਾੜ ਕਰਦੇ ਹਾਂ, ਉਹ ਕੁਦਰਤ ਦੇ ਨਾਲ ਬੇਈਮਾਨੀ ਕਰੀ ਜਾਂਦੇ ਹਾਂ, ਉਹ ਹਵਾ ਨੂੰ ਦੁਸ਼ਟ ਕਰੀ ਜਾਂਦੇ ਹਾਂ, ਜਿਹਦੇ ਵਿੱਚ ਸਾਨੂੰ ਸਾਹ ਮਿਲਣਾ, ਜਿਹਦੇ ਨਾਲ ਅਸੀਂ ਸਾਹ ਲੈਣਾ, ਉਹਨੂੰ ਹੀ ਦੁਸ਼ਟ ਕਰੀ ਜਾ ਰਹੇ ਹਾਂ। ਜਿਹੜੇ ਪਾਣੀ ਨੂੰ ਅਸੀਂ ਪੀਣਾ, ਜਿਹਦੇ ਨਾਲ ਮਹਾਰਾਜ ਜੀ ਨੇ ਸਾਹ ਚਲਾਣੇ, ਨੂੰ ਪਾਣੀ ਨੂੰ ਦੁਸ਼ਟ ਕਰੀ ਜਾ ਰਹੇ ਹਾਂ। ਤੇ ਧਰਤੀ ਨੂੰ ਕਿਹੜਾ ਛੱਡਿਆ ਅਸੀਂ? ਧਰਤੀ ਖੋਦ ਖੋਦ ਕੇ ਦੇਖੋ ਟੋਏ ਦੇ ਟੋਏ ਪੱਟ ਤੇ ਖਤਮ ਕਰੀ ਜਾ ਰਹੇ ਹਾਂ ਧਰਤੀ ਨੂੰ ਵੀ, ਉਹਦੇ ਵਿੱਚ ਜ਼ਹਿਰ ਮਿਲਾਈ ਜਾ ਰਹੇ ਹਾਂ। ਕਿਸੇ ਪਾਸਿਓਂ ਅਸੀਂ ਸਹੀ ਥੋੜ੍ਹਾ ਵਾਂ, ਅਸੀਂ ਸਾਰੇ ਪਾਸਿਓਂ ਗਲਤ ਹਾਂ। ਇੱਕੋ ਹੀ ਸਿਆਣਾ ਉਹ ਮਾਲਕ ਸਾਨੂੰ ਸਮਝਾਉਂਦਾ ਤੇ ਅਸੀਂ ਉਹਦੀ ਮੱਤ ਨਹੀਂ ਲੈਂਦੇ। ਜਿਵੇਂ ਅਸੀਂ ਬਜ਼ੁਰਗਾਂ ਦੀ ਮੱਤ ਨਹੀਂ ਲੈਂਦੇ, ਜ਼ਿੰਦਗੀ 'ਚ ਪਛਤਾਉਂਦੇ ਹਾਂ। ਸਿਆਣਿਆਂ ਦੀ ਮੱਤ ਲੈਂਦੇ ਥੋੜ੍ਹਾ, ਅਸੀਂ ਪਛਤਾਉਂਦੇ ਹਾਂ। ਫਿਰ ਜੇ ਕੋਈ ਚੰਗੀ ਗੱਲ ਕਹਿ ਦੇਣ ਅਸੀਂ ਸੁਣਨੀ ਨਹੀਂ, ਉਹਨਾਂ ਦੇ ਦੱਸੇ ਹੋਏ ਰਸਤੇ 'ਤੇ ਅਸੀਂ ਚੱਲਣਾ ਨਹੀਂ, ਸੁਣਨਾ ਨਹੀਂ, ਉਲਟੀ ਚੱਲਦੇ ਹਾਂ ਅਸੀਂ ਜ਼ਿੰਦਗੀ 'ਚ। ਪਰ ਇੱਥੇ ਵੀ ਸੱਚਾ ਪੁਰਖ ਪਰਮਾਤਮਾ ਇਹ ਸਾਡਾ ਮਾਂ ਪਿਓ ਹੈ, ਇਹ ਵੱਡਿਆਂ ਦੀ ਤਰ੍ਹਾਂ ਵੱਡਾ ਸਮਰੱਥ ਹੈ। ਯਾਰੋ ਇਹਦੀ ਵੀ ਕਿੱਥੇ ਸੁਣਦੇ ਹਾਂ। ਇਹ ਮਹਾਰਾਜ ਪੁਕਾਰ ਪੁਕਾਰ ਕੇ ਕਹੀ ਜਾਂਦੇ ਨੇ, ਭਾਈ ਛੱਡ ਦਿਓ ਇਹ ਕੰਮ, ਛੱਡ ਦਿਓ ਮਾੜੇ ਕਰਮ ਕਰਨੇ, ਗੁਨਾਹ ਕਰਨੇ ਛੱਡ ਦਿਓ, ਦੁਰਵਰਤੋਂ ਛੱਡ ਦਿਓ। ਪਰ ਅਸੀਂ ਸੁਣਦੇ ਨਹੀਂ। ਜਦੋਂ ਆ ਮੋਢਿਆਂ 'ਤੇ ਪੈਂਦੀ ਹੈ ਫਿਰ ਭੱਜਦੇ ਹਾਂ, ਫਿਰ ਗਾਲਾਂ ਕੱਢਦੇ ਹਾਂ ਪਰਮਾਤਮਾ ਨੂੰ, ਗਾਲਾਂ ਕੱਢਦੇ ਹਾਂ ਗੁਰੂ ਨੂੰ, ਫਿਰ ਗੁਨਾਹੀ ਗੁਰੂ ਨੂੰ ਬਣਾ ਦਿੰਦੇ ਹਾਂ ਕਿ ਗੁਨਾਹ ਪਰਮਾਤਮਾ ਦਾ, ਉਹਨੇ ਸਾਨੂੰ ਦੁੱਖ ਦਿੱਤਾ, ਉਹਨੇ ਆਹ ਕੁਝ ਕਰਤਾ, ਉਹਨੇ ਰੋੜਤਾ ਸਭ ਕੁਛ, ਉਹਨੇ ਸਭ ਕੁਛ ਤਹਿਸ ਨਹਿਸ ਕਰਤਾ। ਉੱਥੇ ਗੁਨਾਹ ਗੁਰੂ ਦੇ ਸਿਰ 'ਤੇ ਥੋਪ ਦਿੰਦੇ ਹਾਂ, ਪਰ ਅਸੀਂ ਖੁਦ ਗੁਨਾਹੀ ਹਾਂ, ਸੁੱਧ ਔਗਣਾਂ ਦੇ ਭਰੇ ਹਾਂ, ਅਸੀਂ ਸਮਝ ਨਹੀਂ ਪਾਉਂਦੇ, ਅਸੀਂ ਦੁਰਵਰਤੋਂ ਕਰਦੇ ਹਾਂ ਹਰ ਪਾਸੇ। ਮਾਲਕ ਤਾਂ ਸਮਝਾਉਂਦਾ, ਗੁਰੂ ਨੇ ਤਾਂ ਪਹਿਲੇ ਸ਼ਲੋਕ 'ਚ ਹੀ ਸਮਝਾ ਤਾ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਨਾ ਪਵਨ ਨੂੰ ਗੁਰੂ ਮੰਨਿਆ, ਪਾਣੀ ਨੂੰ ਪਿਤਾ ਨਹੀਂ ਮੰਨਿਆ, ਮਾਤਾ ਨੂੰ ਧਰਤੀ ਨਹੀਂ ਮੰਨਿਆ, ਤਿੰਨੇ ਹੀ ਬਚਨ ਮੰਨ ਲੈਂਦੇ ਕਿਤੇ ਅਸੀਂ ਸੁਖੀ ਰਹਿੰਦੇ। ਅਸੀਂ ਤਾਂ ਇਸ ਸ਼ਲੋਕ ਨੂੰ ਹੀ ਮੰਨਿਆ ਨਹੀਂ ਅਜੇ, ਸ਼ਲੋਕ ਪੜ੍ਹਦਿਆਂ ਨੂੰ ਜ਼ਿੰਦਗੀ ਸਾਡੀ ਲੰਘ ਗਈ, ਸ਼ਲੋਕ ਨੂੰ ਮੰਨ ਹੀ ਨਹੀਂ ਪਾਏ, ਅੱਗੇ ਬਾਣੀ ਨੂੰ ਕੀ ਮੰਨਾਂਗੇ? ਅਸੀਂ ਨਹੀਂ ਮੰਨ ਸਕਦੇ, ਕਿਉਂਕਿ ਅਸੀਂ ਸੁਣ ਕੇ ਬੋਲੇ ਬਣ ਜਾਂਦੇ ਹਾਂ। ਇੱਕ ਕੰਨ 'ਚੋਂ ਸੁਣ ਕੇ ਤੇ ਦੂਜੇ ਕੰਨ 'ਚੋਂ ਬਾਹਰ, ਮਨ ਤੱਕ ਅਸਰ ਹੀ ਨਹੀਂ ਹੁੰਦਾ, ਮਨ ਤੱਕ ਪਹੁੰਚਣ ਹੀ ਨਹੀਂ ਦਿੰਦੇ ਗੱਲ ਨੂੰ, ਤੇ ਬਾਹਰ ਜਾਣ ਸਾਰ ਅਸੀਂ ਤਿਆਗ ਦਿੰਦੇ ਹਾਂ, ਵਿਸਾਰ ਦਿੰਦੇ ਹਾਂ ਬਾਣੀ ਦੇ ਗੁਣਾਂ ਨੂੰ।
ਇਹ ਮਹਾਰਾਜ ਜੀ ਪੁਕਾਰ ਕੇ ਕਹਿੰਦੇ ਹਨ, ਪਿਆਰਿਓ, ਸਾਨੂੰ ਪਿਆਰ ਨਾਲ ਸਮਝਾਉਂਦੇ ਹਨ, ਡਾਂਟ ਕੇ ਸਮਝਾਉਂਦੇ ਹਨ ਸ਼ਬਦਾਂ ਦੇ ਰਾਹੀਂ। ਇਹ ਪਰ ਅਸੀਂ ਨਾ ਡਾਂਟ ਸੁਣਦੇ ਹਾਂ, ਨਾ ਪਿਆਰ ਸੁਣਦੇ ਹਾਂ। ਅਸੀਂ ਆਪਣੀ ਮਰਜ਼ੀ ਦੇ ਮਾਲਕ ਬਣੇ ਫਿਰਦੇ ਹਾਂ, ਆਪਣੀ ਮਰਜ਼ੀ ਨਾਲ ਹੀ ਕੰਮ ਕਰੀ ਜਾਂਦੇ ਹਾਂ। ਮਰਜ਼ੀ ਕਿਸੇ ਦੀ ਮਰਜ਼ੀ 'ਤੇ ਨਹੀਂ ਚੱਲਦੇ, ਆਪਣੀ ਮਰਜ਼ੀ ਨਾਲ ਹੀ ਸਭ ਕੁਛ ਕਰੀ ਜਾਂਦੇ ਹਾਂ। ਇੱਕ ਬਾਪੂ ਦੀ ਮਰਜ਼ੀ ਨਾਲ ਜੇ ਚੱਲ ਪਈਏ ਨਾ, ਸਾਨੂੰ ਕੋਈ ਕੁਝ ਸਾਡਾ ਵਿਗਾੜ ਨਹੀਂ ਸਕਦਾ। ਪਰ ਇਹ ਪਰਮੇਸ਼ਰ ਸਤਿਗੁਰ ਵੱਡੇ ਸਾਡੇ ਪਿਤਾ ਹਨ, ਇਹਨਾਂ ਦੀ ਇਸ 'ਤੇ ਗੱਲ ਸੁਣਦੇ ਨਹੀਂ ਅਸੀਂ। ਮਹਾਰਾਜ ਜੀ ਫਿਰ ਕਹਿੰਦੇ ਹਨ, ਤੂੰ ਹੈ ਕਰਤਾ। ਮਹਾਰਾਜ ਜੀ ਕਹਿੰਦੇ ਸਭ ਤੂੰ ਹੈ ਕਰਤਾ, ਸਭ ਤੇਰੀ ਵਡਿਆਈ, ਜੋ ਭਾਵੈ ਤਿਵੇਂ ਚਲਾਏ ਜੀਉ। ਗੁਰੂ ਰਾਮਦਾਸ ਜੀ ਖੁਦ ਕਹਿ ਰਹੇ ਹਨ, ਪਰ ਅਸੀਂ ਵਿਸਾਰ ਦਿੰਦੇ ਹਾਂ, ਭੁੱਲ ਜਾਂਦੇ ਹਾਂ। ਇੱਥੇ ਕਹਿੰਦੇ ਹਨ, ਤੇਰਾ ਸ਼ਬਦ ਸਭ ਤੂੰ ਹੈ ਵਰਤੈ, ਭਾਵ ਤੇਰਾ ਹੁਕਮ ਤੂੰ ਹੀ ਵਰਤਾ ਰਿਹਾ ਹੈ, ਤੂੰ ਆਪੇ ਕਰੇ ਸੋ ਹੋਏ। ਜੋ ਤੂੰ ਕਰਦਾ ਹੈ ਉਹੀ ਕੁਝ ਮਹਾਰਾਜ ਜੀ ਕਹਿੰਦੇ ਹੁੰਦਾ, ਦੂਜਾ ਕੁਝ ਨਹੀਂ ਹੋ ਸਕਦਾ। ਹਰ ਸਭ ਮੈਂ ਰਵਿਆ ਏਕੋ ਸੋਈ, ਗੁਰਮੁਖ ਲਖਿਆ ਹਰ ਨਾਮ ਜੀਉ। ਮਹਾਰਾਜ ਜੀ ਕਹਿੰਦੇ ਸਭ ਮੈਂ ਰਵਿਆ, ਸਾਰੇ ਜੀਵਾਂ ਵਿੱਚ ਤੂੰ ਵਰਤ ਰਿਹਾ, ਵਰਤ ਰਿਹਾ ਹਰ ਜਗ੍ਹਾ ਤੇ, ਇੱਕੋ ਸੋਈ, ਇੱਕੋ ਹੀ ਮਾਲਕ ਜਿਹੜਾ ਮਹਾਰਾਜ ਜੀ ਕਹਿੰਦੇ ਹਰ ਜਗ੍ਹਾ ਤੇ ਵਰਤ ਰਿਹਾ। ਗੁਰਮੁਖ ਲਖਿਆ, ਜਿਨ੍ਹਾਂ ਨੇ ਮਹਾਰਾਜ ਜੀ ਕਹਿੰਦੇ ਗੁਰੂ ਨੂੰ ਪ੍ਰਾਪਤ ਕਰ ਲਿਆ, ਗੁਰੂ ਦਾ ਕਹਿਣਾ ਮੰਨ ਲਿਆ। ਗੁਰਮੁਖ ਲਖਿਆ ਤੋਂ ਭਾਵ ਕਿ ਗੁਰੂ ਦੀ ਆਗਿਆ ਮੰਨ ਲਈ, ਗੁਰੂ ਦਾ ਹੁਕਮ ਮੰਨ ਲਿਆ। ਗੁਰਮੁਖ ਲਖਿਆ ਹਰ ਨਾਮ ਜੀਉ। ਮਹਾਰਾਜ ਜੀ ਕਹਿੰਦੇ ਉਹਨਾਂ ਨੇ ਬਚਨ ਮੰਨ ਕੇ, ਕਹਿਣਾ ਮੰਨ ਕੇ ਉਹਨੂੰ ਪਾ ਲਿਆ ਹੈ, ਨਾਮ ਦੇ ਰਾਹੀਂ ਉਹਨੂੰ ਪਾ ਲਿਆ। ਤੂੰ ਸਭ ਸਤ ਪਰਮੇਸ਼ਰ ਸਦਾ ਅਬਿਨਾਸੀ, ਹਰ ਹਰ ਗੁਣੀ ਨਿਧਾਨ ਜੀਉ। ਬੰਦ ਪੂਰਾ ਹੋਣ ਤੇ ਮਹਾਰਾਜ ਜੀ ਉਹੀ ਪੰਕਤੀ ਪਹਿਲੀ ਦ੍ਰਿੜ ਕਰਾਉਂਦੇ ਹਨ, ਤੂੰ ਕਰ ਸਤ ਪਰਮੇਸ਼ਰ ਸਦਾ ਅਬਿਨਾਸੀ। ਮਹਾਰਾਜ ਜੀ ਕਹਿੰਦੇ ਤੁਸੀਂ ਪਰਮਾਤਮਾ ਜੀਓ, ਹਰੀ ਜੀਓ, ਸੱਤ ਦੀ ਮੂਰਤ ਹੋ। ਸੱਤ ਜਿਹੜਾ ਹੁੰਦਾ ਉਹ ਕਾਲ ਤੋਂ ਪਰੇ ਹੁੰਦਾ, ਉਹ ਪਰਮੇਸ਼ਰ ਹੀ ਸੱਤ ਸਰੂਪ ਹੈ, ਜਿਹਦਾ ਕੋਈ ਕਾਲ ਨਹੀਂ, ਕੋਈ ਜੂਨਾ ਨਹੀਂ, ਉਹ ਸੱਤ ਪਰਮੇਸ਼ਰ ਹੈ। ਤੂੰ ਸੱਤ ਪਰਮੇਸ਼ਰ ਸਦਾ ਅਬਿਨਾਸੀ, ਸਦਾ ਰਹਿਣ ਯੋਗ ਹੈ, ਰਹਿਣ ਵਾਲਾ ਹੈ। ਹਰ ਹਰ ਗੁਣੀ ਨਿਧਾਨ, ਗੁਣਾਂ ਦਾ ਖਜ਼ਾਨਾ ਹੈ। ਅਗਲਾ ਬੰਦ ਮਹਾਰਾਜ ਜੀ ਆਰੰਭ ਕਰਦੇ ਹਨ, ਭਾਈ ਸਭ ਤੂੰ ਹੈ ਕਰਤਾ, ਸਭ ਤੇਰੀ ਵਡਿਆਈ, ਜੋ ਭਾਵੈ ਤਿਵੇਂ ਚਲਾਏ ਜੀਉ। ਮਹਾਰਾਜ ਜੀ ਫਿਰ ਬੇਨਤੀ ਕਰਦੇ ਹਨ, ਕਹਿੰਦੇ ਸਭ ਤੂੰ ਹੈ ਕਰਤਾ, ਤੂੰ ਕਰਤਾ ਹੈ ਪਰਮੇਸ਼ਰ ਜੀਓ, ਸਭ ਕੁਝ ਕਰਨ ਵਾਲਾ ਤੂੰ ਹੈ। ਤੇ ਮਹਾਰਾਜ ਜੀ ਕਹਿੰਦੇ ਸਭ ਤੇਰੀ ਵਡਿਆਈ, ਤੇਰੀਆਂ ਦਿੱਤੀਆਂ ਸੋਭਾ ਵਡਿਆਈਆਂ ਅਸੀਂ ਪਾ ਰਹੇ ਹਾਂ। ਜਿਉ ਭਾਵੈ ਤਿਵੇਂ ਚਲਾਏ ਜੀਓ। ਮਹਾਰਾਜ ਜੀ ਕਹਿੰਦੇ ਜਿਵੇਂ ਤੈਨੂੰ ਭਾਉਂਦਾ ਹੈ, ਭਾਵ ਚੰਗਾ ਲੱਗਦਾ ਹੈ, ਤਿਵੇਂ ਤੂੰ ਚਲਾਉਂਦਾ ਹੈ। ਤੁਧ ਆਪੇ ਭਾਵੈ ਤਿਵੇਂ ਚਲਾਵੈ, ਸਭ ਤੇਰੇ ਸ਼ਬਦ ਸਮਾਏ ਜੀਓ। ਮਹਾਰਾਜ ਜੀ ਕਹਿੰਦੇ ਜਿਵੇਂ ਤੈਨੂੰ ਭਾਉਂਦਾ ਤੁਧ ਭਾਵੈ, ਤੂੰ ਆਪੇ ਭਾਵੈ ਤਿਵੇਂ ਚਲਾਵੇ। ਜਿਵੇਂ ਤੈਨੂੰ ਚੰਗਾ ਲੱਗਦਾ ਤਿਵੇਂ ਤੂੰ ਚਲਾਨਾ ਜੀਵਾਂ ਨੂੰ। ਜਿਵੇਂ ਜਿਵੇਂ ਹੁਕਮ ਤਿਵੇਂ ਤਿਵੇਂ ਕਾਰ। ਬਚਨ ਕਰਦੇ ਨੇ ਮਹਾਰਾਜ, ਜਿਵੇਂ ਜਿਵੇਂ ਤੈਨੂੰ ਭਾਉਂਦਾ ਏ ਤਿਵੇਂ ਤੂੰ ਚਲਾਨਾ ਹੈ। ਸਭ ਤੇਰਾ ਸ਼ਬਦ ਸਮਾਏ ਜੀਓ। ਮਹਾਰਾਜ ਜੀ ਕਹਿੰਦੇ ਸਾਰਿਆਂ ਵਿੱਚ ਤੂੰ ਸਮਾਇਆ ਹੈ। ਹੁਕਮ ਭਾਵ ਕੀ ਵਰਤ ਰਿਹਾ ਤੇਰਾ। ਸਭ ਸ਼ਬਦ ਸਮਾਵੈ ਜਾਂ ਤੁਧ ਭਾਵੈ, ਤੇਰਾ ਸ਼ਬਦ ਵਡਿਆਈ। ਮਹਾਰਾਜ ਜੀ ਕਹਿੰਦੇ ਸਭ ਸ਼ਬਦ ਸਮਾਵੈ, ਸਾਰਿਆਂ ਦੇ ਵਿੱਚ ਮਹਾਰਾਜ ਜੀ ਕਹਿੰਦੇ ਤੁਹਾਡਾ ਸ਼ਬਦ ਹੁਕਮ ਵੱਜ ਰਿਹਾ। ਸ਼ਬਦ ਤੋਂ ਭਾਵ ਹੁਕਮ, ਸਭ ਹੁਕਮ ਸਮਾਵੈ ਜਾਂ ਤੁਧ ਭਾਵੈ। ਜਿਵੇਂ ਤੈਨੂੰ ਭਾਉਂਦਾ ਤਿਵੇਂ ਤੇਰਾ ਹੁਕਮ ਵੱਜਦਾ। ਪਾਤਸ਼ਾਹ ਜੀ ਕਹਿੰਦੇ ਜਿਉ ਭਾ ਸ਼ਬਦ ਸਮਾਵੇ ਜਾਂ ਤੁਧ ਭਾਵੈ, ਤੇਰੇ ਤੇਰੇ ਭਾਵੈ ਤੇਰੇ ਸੱਚੇ ਸ਼ਬਦ ਵਡਿਆਈ। ਮਹਾਰਾਜ ਜੀ ਕਹਿੰਦੇ ਤੇਰੇ ਸ਼ਬਦ ਦੀਆਂ ਇਹ ਵਡਿਆਈਆਂ ਮਹਾਰਾਜ ਜੀ ਕਹਿੰਦੇ ਮਿਲਦੀਆਂ ਹਨ। ਗੁਰਮੁਖ ਦੁੱਧ ਪਾਈਐ ਆਪ ਗਵਾਈਐ, ਸ਼ਬਦੇ ਰਹਾ ਸਮਾਈ। ਤੇ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਗੁਰੂ ਦੀ ਮੱਤ ਲਾ ਲਈ, ਗੁਰੂ ਦੁਆਰਾ ਗੁਰਮੁਖ ਬੁੱਧ ਪਾਈਐ, ਗੁਰੂ ਦੁਆਰਾ ਮਹਾਰਾਜ ਜੀ ਕਹਿੰਦੇ ਬੁੱਧੀ ਪ੍ਰਾਪਤ ਕਰ ਲਈ, ਆਪ ਗਵਾਈਏ, ਉਹਨਾਂ ਨੇ ਆਪਾ ਦਾ ਰੋਗ ਗਵਾ ਲਿਆ, ਹਉਮੈ ਦਾ ਭਾਵ ਰੋਗ ਕੱਟ ਲਿਆ, ਸ਼ਬਦੇ ਰਾਹੀਂ ਸਮਾਈ। ਮਹਾਰਾਜ ਜੀ ਕਹਿੰਦੇ ਸ਼ਬਦ ਰਾਹੀਂ ਉਹ ਤੁਹਾਡੇ ਵਿੱਚ ਮਿਲ ਗਏ। ਇਹ ਰਸਤੇ ਰਾਹੀਂ ਮਹਾਰਾਜ ਜੀ ਕਹਿੰਦੇ ਸ਼ਬਦ ਦੇ ਰਾਹੀਂ, ਇੱਥੇ ਸ਼ਬਦ ਰਾਹੀਂ ਕਿਹਾ ਮਹਾਰਾਜ। ਮਹਾਰਾਜ ਜੀ ਸ਼ਬਦ ਦੇ ਦੱਦੇ ਤੇ ਔਂਕੜ ਲਾਉਂਦੇ ਹਨ। ਇਸ ਕਾਰਨ ਮਹਾਰਾਜ ਜੀ ਕਹਿੰਦੇ ਸ਼ਬਦ ਗਵਾਈਏ, ਮਹਾਰਾਜ ਜੀ ਕਹਿੰਦੇ ਆਪ ਗਵਾਈਏ, ਹਉਮੈ ਨੂੰ ਗਵਾ ਕੇ ਖਤਮ ਕਰਕੇ ਕਾਹਦੇ ਨਾਲ? ਮਹਾਰਾਜ ਜੀ ਕਹਿੰਦੇ ਸ਼ਬਦ ਦੇ ਰਾਹੀਂ, ਸ਼ਬਦ ਦੇ ਰਾਹੀਂ, ਸ਼ਬਦ ਦੀ ਕਮਾਈ ਨਾਲ, ਨਾਮ ਦੀ ਕਮਾਈ ਨਾਲ ਉਹ ਤਾਂ ਹਿਰਦੇ ਦੇ ਵਿੱਚ ਆ ਵਸਦਾ ਤੇ ਹਉਮੈ ਨੂੰ ਖਤਮ ਕਰ ਦਿੰਦਾ। ਮਹਾਰਾਜ ਜੀ ਕਹਿੰਦੇ ਹਉਮੈ ਨੂੰ ਕੱਟ ਦਿੰਦਾ। ਤੇਰਾ ਸ਼ਬਦ ਅਗੋਚਰ ਗੁਰਮੁਖ ਪਾਈਐ, ਨਾਨਕ ਨਾਮ ਸਮਾਏ ਜੀਓ। ਤੇ ਮਹਾਰਾਜ ਜੀ ਕਹਿੰਦੇ ਭਾਈ ਉਹ ਪਰਮੇਸ਼ਰ ਦਾ, ਸਤਿਗੁਰੂ ਜੀ ਦਾ, ਅਕਾਲ ਪੁਰਖ ਦਾ ਸ਼ਬਦ ਅਗੋਚਰ ਹੈ।
ਗੋਚਰ ਹੁੰਦਾ ਹੈ ਜਿਹੜਾ ਕੋਈ ਮੁੱਲ ਨਾ ਹੋਏ। ਮਹਾਰਾਜ ਜੀ ਕਹਿੰਦੇ ਉਹ ਗੋਚਰ ਹੈ ਸ਼ਬਦ ਗੁਰਮੁਖ ਪਾਈਏ, ਪਰ ਗੁਰੂ ਦੀ ਮੱਤ ਨਾਲ ਮਹਾਰਾਜ ਜੀ ਕਹਿੰਦੇ ਉਹਨੂੰ ਪਾਈਦਾ, ਗੁਰੂ ਦੀ ਦਿੱਸੀ ਸਿੱਖਿਆ ਅਨੁਸਾਰ ਉਹਨੂੰ ਪਾ ਲਈਦਾ। ਤੇਰਾ ਸ਼ਬਦ ਅਗੋਚਰ ਗੁਰਮੁਖ ਪਾਈਐ। ਮਹਾਰਾਜ ਜੀ ਕਹਿੰਦੇ ਨਾਨਕ ਨਾਮ ਸਮਾਏ ਜੀਉ। ਮਹਾਰਾਜ ਜੀ ਕਹਿੰਦੇ ਨਾਨਕ, ਹੇ ਨਾਨਕ, ਉਹਦਾ ਨਾਮ ਹਿਰਦੇ ਵਿੱਚ ਸਮਾ ਲਿਆ, ਸਮਾ ਗਿਆ ਜਿਨ੍ਹਾਂ ਦੇ ਮਹਾਰਾਜ ਜੀ ਕਹਿੰਦੇ ਉਹਨਾਂ ਨੇ ਉਹਨੂੰ ਪਾ ਲਿਆ। ਗੁਰਮੁਖ ਗੁਰੂ ਦੀ ਮੱਤ ਦੁਆਰਾ ਜੇ ਨਾਮ ਹਿਰਦੇ ਵਿੱਚ ਸਮਾ ਜਾਵੇ ਤਾਂ ਉਹਦੀ ਪ੍ਰਾਪਤੀ ਹੈ। ਸਭ ਤੂੰ ਹੈ ਕਰਤਾ, ਸਭ ਤੇਰੀ ਵਡਿਆਈ, ਜਿਉ ਭਾਵੈ ਤਿਵੇਂ ਚਲਾਏ ਜੀਉ। ਫਿਰ ਇਸ ਸ਼ਬਦ ਸੰਪੂਰਨ ਹੋਣ ਤੇ ਮਹਾਰਾਜ ਜੀ ਉਹੀ ਪੰਕਤੀ ਵਾਰ ਆਰੰਭ ਤੇ ਤੇ ਸਮਾਪਤੀ ਤੇ ਦ੍ਰਿੜ ਕਰਾ ਰਹੇ ਹਨ। ਸਭ ਤੂੰ ਹੈ ਕਰਤਾ, ਮਹਾਰਾਜ ਜੀ ਕਹਿੰਦੇ ਤੂੰ ਕਰਤਾ ਹੈ, ਸਾਰੇ ਜੀਆਂ ਦਾ ਦਾਤਾ ਹੈ, ਸਭ ਤੇਰੀ ਵਡਿਆਈ, ਭਾਵ ਤੇਰਾ ਹੀ ਹੁਕਮ ਵੱਜ ਰਿਹਾ, ਜਿਉ ਭਾਵੈ ਤਿਵੇਂ ਚਲਾਏ ਜੀਉ। ਜਿਵੇਂ ਤੈਨੂੰ ਭਾਉਂਦਾ ਹੈ ਮਹਾਰਾਜ ਜੀ ਕਹਿੰਦੇ ਤਿਵੇਂ ਹੀ ਤੂੰ ਜੀਵਾਂ ਨੂੰ, ਇਹ ਸ੍ਰਿਸ਼ਟੀ ਨੂੰ ਮਹਾਰਾਜ ਜੀ ਕਹਿੰਦੇ ਚਲਾ ਰਿਹਾ ਹੈ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਇੱਥੇ ਇਹ ਸ਼ੰਤ ਸੰਪੂਰਨ ਹੁੰਦਾ ਹੈ। ਸਤਿਗੁਰੂ ਜੀ ਦੇ 7 ਸ਼ਬਦ ਸੰਪੂਰਨ ਹੋਏ ਹਨ। ਮਹਾਰਾਜ ਜੀ ਦੇ ਚੌਥੇ ਪਾਤਸ਼ਾਹ ਜੀ ਦੇ ਕੁੱਲ 14 ਸ਼ਬਦ ਸੰਪੂਰਨ ਹੋਏ ਹਨ। ਸੰਗਤ ਜੀ, ਉਹ ਕੱਲ੍ਹ ਨੂੰ ਸ੍ਰੀ ਆਸਾ ਜੀ ਦੀ ਵਾਰ ਦਾ ਅਗਲਾ ਸ਼ੰਤ ਆਰੰਭ ਹੋਣਾ। ਪਾਤਸ਼ਾਹ ਜੀ ਦਾ ਅਗਲਾ ਜਿਹੜਾ ਸ਼ਬਦ ਹੈ ਉਹ ਕੱਲ੍ਹ ਨੂੰ ਸ਼ੰਤ ਆਸਾ ਜੀ ਦੇ ਵਾਰ ਜਿਹੜੇ ਸ਼ੰਤ ਪੜ੍ਹੇ ਜਾਂਦੇ ਹਨ ਉਹ ਆਰੰਭ ਹੋਣੇ ਹਨ। ਪਾਤਸ਼ਾਹ ਜੀ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨ। ਬਾਣੀ ਵਿਚਾਰਦੇ ਜੀ ਸੇਵਾ ਨਿਭਾਉਂਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਜੀ। ਆਈਆਂ ਸਰਬੱਤ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।